ਭਾਰਤ ਦਾ ਮੈਂਬਰ ਪਾਰਲੀਮੈਂਟ ਕਿਸੇ ਪਬਲਿਕ ਪਲੇਸ ਤੇ ਖੜ੍ਹ ਕੇ ਜੇ ਐਦਾਂ ਪੈਗ ਲਾਏਗਾ ਤਾਂ ਆਪਾਂ ਕਹਿ ਸਕਦੇ ਹਾਂ ਕਿ ਦੇਖੋ, PCR ਦੀ ਗੱਡੀ ਪਹੁੰਚੀ ਹੋਈ ਹੈ ਔਰ ਤਸਵੀਰਾਂ ਤੁਸੀਂ ਸਪਸ਼ਟ ਦੇਖ ਸਕਦੇ ਹੋ। Member of parliament ਲਿਖਿਆ ਹੋਇਆ ਹੈ ਗੱਡੀ ਦੇ ਉੱਤੇ ਔਰ ਗੱਡੀ ਦਾ ਨੰਬਰ ਵੀ ਤੁਹਾਨੂੰ ਸਪਸ਼ਟ ਦਿਖ ਰਿਹਾ ਹੋਵੇਗਾ। ਮੈਂਬਰ ਆਫ ਪਾਰਲੀਮੈਂਟ ਗੱਡੀ ਦੇ ਉੱਤੇ ਲਿਖਿਆ ਹੋਇਆ ਹੈ ਔਰ PCR ਦੀ ਜਿਹੜੀ ਟੀਮ ਹੈ ਉਹ ਮੌਕੇ ਤੇ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਰੜ ਤੋਂ। ਇਹ ਨਿਊ ਸੰਨੀ ਇਨਕਲੇਵ ਦਾ ਇਲਾਕਾ ਹੈ। ਖਰੜ ਦੇ ਵਿੱਚ ਅਸੀਂ ਇਸ ਟਾਈਮ ਖੜ੍ਹੇ ਹਾਂ, ਜਿੱਥੇ ਪਬਲਿਕ ਪਲੇਸ ਦੇ ਉੱਤੇ ਇੱਕ ਮੈਂਬਰ ਆਫ ਪਾਰਲੀਮੈਂਟ, ਜਿਹੜੀ ਭਾਰਤ ਦੀ ਸਰਵਉੱਚ ਕਾਨੂੰਨ ਸੰਸਥਾ ਹੈ, ਜਿੱਥੇ ਕਾਨੂੰਨ ਘਾੜੇ ਬੈਠਦੇ ਆ, ਮੈਂਬਰ ਆਫ ਪਾਰਲੀਮੈਂਟ MP ਬੈਠਦੇ ਆ, ਉਹ MP ਇੱਕ ਪਬਲਿਕ ਪਲੇਸ ਤੇ ਖੜ੍ਹ ਕੇ ਪੈਗ ਲਾ ਰਹੇ ਹੈ। ਪਤਾ ਨਹੀਂ ਇਹ ਗੱਡੀ ਸੱਚਮੁੱਚ ਕਿਸੇ MP ਦੀ ਹੈ ਜਾਂ ਵੈਸੇ ਹੀ ਬਣਾਇਆ ਗਿਆ ਕਿਸੇ ਜਾਅਲੀ ਲਿਖਿਆ ਹੋਇਆ ਹੈ ਮੈਂਬਰ ਆਫ ਪਾਰਲੀਮੈਂਟ, ਪਰ ਇਹ ਬਾਅਦ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਜਿਹੜੀ PCR ਦੀ ਟੀਮ ਮੌਕੇ ਤੇ ਪਹੁੰਚੀ ਹੈ, ਉਹ ਜਾਂਚ ਪੜਤਾਲ ਕਰ ਰਹੀ ਹੈ। ਤੁਹਾਨੂੰ ਇੱਕ ਵਾਰ ਦਿਖਾ ਦਈਏ। ਭਾਜੀ, ਕਿਰਪਾ ਕਰਕੇ ਇੱਕ ਵਾਰੀ ਥੋੜ੍ਹਾ ਸਾਈਡ ਤੇ ਹੋਵੋਗੇ, ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ ਕਿ ਮੈਂਬਰ ਆਫ
ਵੀਰ ਜੀ, ਮੈਂ ਡਰਿੰਕ ਨਹੀਂ ਕਰਦਾ, ਮੈਂ ਅੰਮ੍ਰਿਤ ਛਕਿਆ ਹੋਇਆ।
ਅੱਛਾ ਜੀ, ਮੈਂਬਰ ਆਫ ਪਾਰਲੀਮੈਂਟ ਲਿਖਿਆ ਹੋਇਆ ਗੱਡੀ ਦੇ ਉੱਤੇ। ਤੁਸੀਂ ਭਾਜੀ ਮੈਂਬਰ ਆਫ ਪਾਰਲੀਮੈਂਟ ਹੋ?
ਨਹੀਂ, ਮੈਂ ਉਹਨਾਂ ਦਾ ਐਡਵਾਈਜ਼ਰ ਹਾਂ, ਲੀਗਲ ਐਡਵਾਈਜ਼ਰ ਹਾਂ। ਮੈਂ ਖੁਦ ਡਰਿੰਕ ਨਹੀਂ ਕਰਦਾ, ਅੰਮ੍ਰਿਤ ਛਕਿਆ ਹੋਇਆ।
ਅੱਛਾ, ਕਿਹਨਾਂ ਦੀ ਗੱਡੀ ਹੈ ਭਾਜੀ ਇਹ?
ਗੁਰਜੀਤ ਸਿੰਘ ਔਜਲਾ ਜੀ ਹੈਗੇ ਨੇ ਨਾ।
ਗੁਰਜੀਤ ਸਿੰਘ ਔਜਲਾ।
ਹਾਂ, ਉਹਨਾਂ ਦਾ ਮੈਂ ਐਡਵਾਈਜ਼ਰ ਹਾਂ।
ਗੁਰਜੀਤ ਸਿੰਘ ਔਜਲਾ ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਹੈ ਅੰਮ੍ਰਿਤਸਰ ਤੋਂ।
ਹਾਂ, ਕਾਂਗਰਸ ਦੇ ਮੈਂਬਰ। ਹਾਂਜੀ।
ਤੇ ਭਾਜੀ ਗੱਡੀ ਇਹ ਹਰਿਆਣਾ ਨੰਬਰ ਹੈ?
ਉਹ ਵੀਰ ਜੀ ਟ੍ਰਾਂਸਫਰ ਹੁਣੇ ਕਰਾਉਣੀ ਹੈ, ਦਿੱਤੀ ਹੋਈ ਟ੍ਰਾਂਸਫਰ ਕਰਾਉਣ ਵਾਸਤੇ।
ਅੱਛਾ, ਇਹ ਹਰਿਆਣਾ ਨੰਬਰ ਗੱਡੀ ਹੈ ਤੇ ਕਾਂਗਰਸ ਦੇ ਜਿਹੜੇ ਮੈਂਬਰ ਪਾਰਲੀਮੈਂਟ ਹੈ ਗੁਰਜੀਤ ਸਿੰਘ ਔਜਲਾ, ਉਹਨਾਂ ਦੀ ਇਹ ਗੱਡੀ ਦੱਸੀ ਜਾ ਰਹੀ ਹੈ।
ਹਾਂਜੀ।
ਨਿਊ ਸੰਨੀ ਇਨਕਲੇਵ ਦਾ ਇਹ ਇਲਾਕਾ ਹੈ ਜਿੱਥੇ ਗੱਡੀ ਖੜ੍ਹੀ ਹੈ ਔਰ ਗੱਡੀ ਦੇ ਵਿੱਚ ਤੁਹਾਡੀ ਫੈਮਿਲੀ ਹੈ ਭਾਜੀ?
ਫੈਮਿਲੀ ਬੈਠੀ ਹੈ ਮੇਰੀ। ਹਾਂ, ਮੇਰੀ ਫੈਮਿਲੀ।
ਤਿੰਨ ਚਾਰ ਨੌਜਵਾਨ ਹੈ ਪਿੱਛੇ, ਚਾਚਾ ਚਾਚੀ ਤੇ।
ਮੇਰੇ ਚਾਚਾ ਚਾਚੀ ਔਰ ਸਾਰੇ ਬੈਠੇ। ਮੈਂ ਖੁਦ ਅੰਮ੍ਰਿਤ ਛਕਿਆ ਹੋਇਆ ਵੀਰ ਜੀ।
ਅੱਛਾ ਜੀ,
ਮੈਂ ਖੁਦ ਗੁਰੂ ਸਾਹਿਬ ਦੀ ਮਿਹਰ ਨਾਲ ਸੇਵਾ ਕਰਦੇ ਹਾਂ ਆਪਾਂ, ਪੱਟੀਆਂ ਦੀ ਸੇਵਾ ਸਾਡੀ, ਸ਼ਾਇਦ ਤੁਸੀਂ ਦੇਖੀ ਹੋਵੇ।
ਕੀ ਸ਼ੁਭ ਨਾਂ ਤੁਹਾਡਾ?
ਮੈਂ ਜਸਪ੍ਰੀਤ ਸਿੰਘ ਹਾਂ ਜੀ।
ਇਹ ਨਿਊ ਸੰਨੀ ਇਨਕਲੇਵ ਦਾ ਇਲਾਕਾ ਹੈ ਜਿੱਥੇ ਖਰੜ ਦੇ ਵਿੱਚ ਆਪਾਂ ਖੜ੍ਹੇ ਹਾਂ।
ਤੁਸੀਂ ਸਾਨੂੰ ਮਿਲੇ ਹੋਏ ਸ਼ਾਇਦ।
PCR ਪਹੁੰਚੀ ਹੋਈ ਹੈ। ਗੁਰਜੀਤ ਸਿੰਘ ਔਜਲਾ ਜਿਹੜੇ ਕਾਂਗਰਸ ਦੇ MP ਹੈ, ਉਹਨਾਂ ਦੀ ਗੱਡੀ ਦੱਸੀ ਜਾ ਰਹੀ ਹੈ ਔਰ ਗੱਡੀ ਦੇ ਵਿੱਚ ਚਾਰ ਪੰਜ ਨੌਜਵਾਨ ਤੇ ਇੱਕ ਫੈਮਿਲੀ ਦੱਸ ਰਹੇ ਹੈ, ਪਰ ਲੱਗਦਾ ਨਹੀਂ ਦੇਖਣ ਤੋਂ ਕਿ ਜਿੱਦਾਂ ਪਿੱਛੇ ਬੇਸਬਾਲ ਵਗੈਰਾ।
ਨਹੀਂ, ਫੈਮਿਲੀ ਹੈ, ਫੈਮਿਲੀ।
ਭਾਜੀ, MP ਨੂੰ ਕੀ ਲੋੜ ਪੈਂਦੀ ਹੈ ਪਿੱਛੇ ਬੇਸਬਾਲ ਰੱਖਣ ਦੀ? ਗੱਡੀ ਦੇ ਵਿੱਚ ਬੇਸਬਾਲ ਵਗੈਰਾ ਰੱਖੇ ਹੋਏ ਹੈ।
ਵੀਰ ਜੀ, ਬੇਸਬਾਲ ਤਾਂ ਆਪਣੀ ਸੇਫਟੀ ਵਾਸਤੇ ਰੱਖੀ ਦੀ ਹੈ, ਕੋਈ ਇੱਦਾਂ ਦਾ ਨਹੀਂ ਹੈ ਕਿ ਮਤਲਬ ਕੋਈ, ਮੈਂ ਤੁਹਾਨੂੰ ਆਪਣਾ ਕੰਮ ਦਿਖਾਦਾ ਮੈਂ ਕੌਣ ਹੈਗਾ।
ਨਹੀਂ ਭਾਜੀ, ਕੰਮ ਦੀ ਦੇਖੋ, ਸਾਡਾ ਕੰਮ ਨਹੀਂ ਹੈਗਾ ਇਹ ਦੇਖਣਾ ਭਾਜੀ।
ਤੁਸੀਂ ਨਹੀਂ, ਇੱਕ ਸੈਕਿੰਡ, ਇੱਕ ਸੈਕਿੰਡ, ਨਹੀਂ, ਤੁਸੀਂ ਇਹ ਚੀਜ਼, ਇਹ ਦੇਖੋ, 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 ਇੱਧਰ ਆਓ, ਇੱਧਰ ਆਓ।
ਦੇਖੋ, ਉਹ ਮੁਲਾਜ਼ਮ ਭਾਜੀ, ਮੁਲਾਜ਼ਮ ਖੜ੍ਹੇ ਆ, ਉਹਨਾਂ ਦਾ ਹੈਗਾ ਭਾਜੀ ਇਹ ਕੰਮ ਦੇਖਣਾ।
ਵੀਰ ਜੀ, ਮੈਂ ਤੁਹਾਨੂੰ ਦਿਖਾ ਦੇਣਾ। ਇਹ ਦੇਖੋ, ਇਹ ਕੀ ਕੰਮ ਹੈ ਆਪਣਾ।
ਭਾਜੀ, ਸਾਡਾ ਕੰਮ ਤਾਂ ਸਿਰਫ ਇਹ ਹੈ ਕਿ ਲੋਕਾਂ ਨੂੰ ਦਿਖਾਉਣਾ ਕਿ ਕੀ ਹੋ ਰਿਹਾ ਹੈ।
ਇਹ ਵੀ ਦਿਖਾਓ ਪਲੀਜ਼।
ਨਹੀਂ, ਦੇਖੋ, ਉਹ ਜੋ ਮੈਂਬਰ ਆਫ ਪਾਰਲੀਮੈਂਟ ਲਿਖਿਆ ਹੋਇਆ, ਅਸੀਂ ਸਿਰਫ ਉਸ ਕਰਕੇ ਇਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾ ਰਹੇ ਹਾਂ ਕਿ ਮੈਂਬਰ ਆਫ ਪਾਰਲੀਮੈਂਟ ਦੀ ਗੱਡੀ ਇੱਕ ਪਬਲਿਕ ਪਲੇਸ ਤੇ ਖੜ ਕੇ, ਸਾਹਮਣੇ ਚਿਕਨ ਦੀ ਦੁਕਾਨਾਂ ਤੋਂ ਚਿਕਨ ਆ ਰਿਹਾ ਔਰ ਬੇਸਬਾਲ ਵਗੈਰਾ ਗੱਡੀ ਦੇ ਵਿੱਚ ਰੱਖਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਨੌਜਵਾਨ ਗੱਡੀ ਦੇ ਵਿੱਚ ਬੈਠੇ ਹੈ ਔਰ ਦੱਸ ਰਹੇ ਕਿ ਫੈਮਿਲੀ ਹੈ, ਪਰ ਫੈਮਿਲੀ ਨਹੀਂ ਲੱਗ ਰਹੀ ਜਿਸ ਤਰ੍ਹਾਂ, ਕਿਉਂਕਿ ਫੈਮਿਲੀ ਕਦੇ ਵੀ ਇੱਦਾਂ ਪਬਲਿਕ ਪਲੇਸ ਤੇ ਬੈਠ ਕੇ ਪੈਗ ਵਗੈਰਾ ਨਹੀਂ ਲਾਉਂਦੀ ਹੁੰਦੀ। ਔਰ PCR Kharar ਮੌਕੇ ਤੇ ਪਹੁੰਚੀ ਹੋਈ ਹੈ। PCR ਦੀ ਗੱਡੀ ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਪਹੁੰਚੀ ਹੋਈ ਹੈ ਔਰ member of parliament Gurjeet Singh Aujla, ਉਹਨਾਂ ਦਾ ਨਾਮ ਲਿਆ ਜਾ ਰਿਹਾ। ਅਸੀਂ ਨਹੀਂ ਕਹਿ ਰਹੇ, ਜਿਹੜਾ ਨੌਜਵਾਨ ਸਾਨੂੰ ਮਿਲਿਆ ਉਹ ਦੱਸ ਰਿਹਾ ਕਿ member of parliament Gurjeet Singh Aujla ਦੀ ਇਹ ਗੱਡੀ ਹੈ, ਪਰ ਗੱਡੀ ਹਰਿਆਣਾ ਨੰਬਰ ਰਜਿਸਟਰ ਹੈ ਔਰ HR 26 number ਹੈ, ਹਰਿਆਣਾ ਨੰਬਰ ਗੱਡੀ ਹੈ ਔਰ ਸਰਕਾਰੀ ਗੱਡੀ ਨਹੀਂ ਹੈ ਇਹ। ਕਿਸੇ ਵੀ ਪ੍ਰਾਈਵੇਟ ਵਹੀਕਲ ਤੇ ਆਪਾਂ ਮੈਂਬਰ ਆਫ ਪਾਰਲੀਮੈਂਟ ਇਦਾਂ ਨਹੀਂ ਲਿਖ ਸਕਦੇ। ਜਿੰਨੇ ਵੀ ਦਰਸ਼ਕ ਇਸ ਟਾਈਮ ਸਾਨੂੰ ਲਾਈਵ ਦੇਖ ਰਹੇ ਹੈ, ਹੋ ਸਕਦਾ ਹੈ ਕਿਸੇ ਵੀ ਪ੍ਰਾਈਵੇਟ ਗੱਡੀ ਤੇ ਮੈਂਬਰ ਆਫ ਪਾਰਲੀਮੈਂਟ ਇਦਾਂ ਨਹੀਂ ਲਿਖਿਆ ਜਾ ਸਕਦਾ।
ਦਿਖਾ ਦਿਓ, ਅਗਰ ਸਾਰੀ ਚੀਜ਼ਾਂ ਕਹਿ ਰਹੇ, ਮੇਰਾ ਕੰਮ ਵੀ ਤਾਂ ਦਿਖਾ ਦਿਓ।
ਭਾਜੀ, ਮੈਂਬਰ ਆਫ ਪਾਰਲੀਮੈਂਟ ਪ੍ਰਾਈਵੇਟ ਗੱਡੀ ਦੇ ਉੱਤੇ
7890 ਮੈਂ ਸੰਸਕਾਰ ਕਰ
ਕਿਸੇ ਪ੍ਰਾਈਵੇਟ ਗੱਡੀ ਦੇ ਉੱਤੇ ਸਰਦਾਰ ਸਾਹਿਬ, ਮੈਂਬਰ ਆਫ ਪਾਰਲੀਮੈਂਟ ਕਿਸੇ ਪ੍ਰਾਈਵੇਟ ਗੱਡੀ ਦੇ ਉੱਤੇ ਨਹੀਂ ਆਪਾਂ ਲਿਖ ਸਕਦੇ।
ਸਭ ਤੋਂ ਪਹਿਲਾ ਸਰਦਾਰ ਸੀ ਮੈਂ।
ਅਸੀਂ ਸਿਰਫ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪ੍ਰਾਈਵੇਟ ਗੱਡੀ ਦੇ ਉੱਤੇ ਇੱਕ ਮੈਂਬਰ ਆਫ ਪਾਰਲੀਮੈਂਟ ਲਿਖਿਆ ਹੋਵੇ, ਕਿਉਂਕਿ ਇਹ ਆਲਰੇਡੀ ਹਾਈ ਕੋਰਟ ਤੇ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਅਨੁਸਾਰ ਬੰਦ ਕੀਤਾ ਹੋਇਆ ਕਿ ਤੁਸੀਂ ਆਪਣੇ ਅਹੁਦੇ ਦਾ ਜਿਹੜਾ ਹੈਗਾ ਸਿਰਫ ਪ੍ਰਾਈਵੇਟ ਗੱਡੀ ਦੇ ਉੱਤੇ ਐਦਾਂ ਨਹੀਂ ਲਿਖ ਸਕਦੇ ਕਿ ਮੈਂਬਰ ਆਫ ਪਾਰਲੀਮੈਂਟ ਲਿਖ ਕੇ ਤੁਸੀਂ ਪਬਲਿਕ ਪਲੇਸ ਦੇ ਉੱਤੇ ਗੱਡੀ ਰੋਕ ਕੇ। PCR ਪਹੁੰਚੀ ਹੈ, PCR ਨਾਲ ਵੀ ਆਪਾਂ ਗੱਲ ਕਰਾਂਗੇ ਤੇ ਜਿਹੜੇ ਮੌਕੇ ਤੇ ਪਹੁੰਚੇ ਹੋਏ ਆ ਔਰ ਗੁਰਜੀਤ ਸਿੰਘ ਔਜਲਾ ਜਿਹੜੇ MP ਹੈ ਅੰਮ੍ਰਿਤਸਰ ਤੋਂ, ਉਹਨਾਂ ਦੀ ਇਹ ਗੱਡੀ ਦੱਸੀ ਜਾ ਰਹੀ ਹੈ। ਕਾਂਗਰਸ ਦੇ MP ਹੈ ਗੁਰਜੀਤ ਸਿੰਘ ਔਜਲਾ, ਉਹਨਾਂ ਦੀ ਇਹ ਗੱਡੀ ਦੱਸੀ ਜਾ ਰਹੀ ਹੈ। ਮੈਂਬਰ ਆਫ ਪਾਰਲੀਮੈਂਟ ਗੱਡੀ ਦੇ ਉੱਤੇ ਲਿਖਿਆ ਹੋਇਆ ਹੈ। ਮੈਂ ਵੀਰ ਜੀ ਨੂੰ ਬੇਨਤੀ ਕਰੂੰਗਾ, ਅਗਰ ਰਿਕੁਐਸਟ ਸਾਡੀ ਮੰਨਣਗੇ ਤੇ ਭਾਜੀ ਨੂੰ ਥੋੜੀ ਜਿਹੀ ਬੇਨਤੀ ਕਰੂੰਗਾ ਕਿ ਭਾਜੀ ਇੱਕ ਵਾਰ ਥੋੜਾ ਜਿਹਾ ਅਸੀਂ ਦਿਖਾ ਦਈਏ ਸਾਡੇ ਦਰਸ਼ਕਾਂ ਨੂੰ। ਨਿਰਪੱਖ ਪੋਸਟ ਤੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਮੈਂਬਰ ਆਫ ਪਾਰਲੀਮੈਂਟ ਲਿਖਿਆ ਹੋਇਆ ਬਕਾਇਦਾ ਗੱਡੀ ਦੇ ਉੱਤੇ। ਕਲੋਜ਼ ਕਰਕੇ ਤੁਸੀਂ ਦੇਖ ਸਕਦੇ ਹੋ ਮੈਂਬਰ ਆਫ ਪਾਰਲੀਮੈਂਟ, ਔਰ ਗੱਡੀ ਦਾ ਨੰਬਰ ਪ੍ਰਾਈਵੇਟ ਹੈ ਔਰ ਹਰਿਆਣਾ ਰਜਿਸਟਰਡ ਇਹ ਗੱਡੀ ਹੈ। ਜਿਸ ਤਰ੍ਹਾਂ ਦੱਸਿਆ ਗਿਆ ਕਿ ਗੁਰਜੀਤ ਸਿੰਘ ਔਜਲਾ ਜਿਹੜੇ ਕਾਂਗਰਸ ਦੇ MP ਹੈ, ਉਹਨਾਂ ਦੀ ਇਹ ਗੱਡੀ ਦੱਸੀ ਜਾ ਰਹੀ ਹੈ।
ਮੈਂ ਉਹਨਾਂ ਦਾ ਲੀਗਲ ਐਡਵਾਈਜ਼ਰ।
ਉਹਨਾਂ ਦਾ ਲੀਗਲ ਐਡਵਾਈਜ਼ਰ।
ਮੈਂ ਬਹਿਨਾ, 33 ਨੰਬਰ ਮੇਰਾ ਰੂਮ ਹੈ।
ਜਿਹੜੇ ਸਰਦਾਰ ਸਾਹਿਬ
ID ਵੀ ਦੱਸਦਾ ਮੈਂ, 16799 ਮੇਰੀ ID number ਹੈਗਾ। ਮੈਂ ਮੈਂਬਰ ਆਫ ਪਾਰਲੀਮੈਂਟ ਚ 33 ਨੰਬਰ।
ਤੇ ਮੈਂਬਰ ਆਫ ਪਾਰਲੀਮੈਂਟ ਦੀ ਗੱਡੀ ਲੈ ਕੇ ਇੱਕ ਪਬਲਿਕ ਜਿਹੜਾ ਉਹਨਾਂ ਦਾ ਲੀਗਲ ਐਡਵਾਈਜ਼ਰ ਹੈ ਉਹ
ਇਹ ਵੀ ਦੱਸ ਦਿਓ ਕਿ ਮੈਂ ਹੈਗਾ ਕੌਣ, ਮੇਰੀ ਆਇਡੈਂਟੀਟੀ ਦੇਣੀ ਹੈ, ਮੈਂ ਪੂਰੀ ਦਵਾਂ ਨਾ।
ਭਾਜੀ, ਬੇਨਤੀ ਕੀ ਹੈ ਕਿ ਮੈਂਬਰ ਆਫ ਪਾਰਲੀਮੈਂਟ ਦੀ ਗੱਡੀ ਇੱਕ ਲੀਗਲ ਐਡਵਾਈਜ਼ਰ ਲੈ ਕੇ ਨਹੀਂ ਘੁੰਮ ਸਕਦਾ। ਲੀਗਲ ਐਡਵਾਈਜ਼ਰ ਦੀ ਆਪਣੀ ਇੱਕ ਗੱਡੀ ਹੁੰਦੀ ਹੈ। Legal adviser member of parliament ਦੀ ਗੱਡੀ ਲੈ ਕੇ ਇਦਾਂ ਪਬਲਿਕ ਪਲੇਸ ਤੇ ਨਹੀਂ ਰੋਕ ਕੇ ਡਰਿੰਕ ਕਰ ਸਕਦਾ। ਸੋ ਦੇਖ ਸਕਦੇ ਹੋ ਤੁਸੀਂ, PCR ਮੌਕੇ ਤੇ ਪਹੁੰਚੀ ਹੋਈ ਹੈ। Member of parliament Gurjeet Singh Aujla ਦੀ ਇਹ ਗੱਡੀ ਦੱਸੀ ਜਾ ਰਹੀ ਹੈ ਔਰ ਜਿਹੜੇ ਵੀਰ ਜੀ ਮੌਕੇ ਤੇ ਪਹੁੰਚੇ ਹੋਏ ਆ, ਉਹ ਕਹਿ ਰਹੇ ਆ ਕਿ ਅਸੀਂ ਪਬਲਿਕ ਐਡਵਾਈਜ਼ਰ ਹਾਂ, ਪਰ ਕੀ public adviser member of parliament ਲਿਖ ਕੇ ਇਦਾਂ ਘੁੰਮ ਸਕਦਾ ਹੈ? ਇਹ ਪੰਜਾਬ ਦੇ ਵਿੱਚ ਗੱਡੀ ਖੜੀ ਹੈ, ਖਰੜ ਦਾ ਇਲਾਕਾ ਇਹ, ਨਿਊ ਸਨੀ ਇਨਕਲੇਵ ਦੇ ਇਲਾਕੇ ਦੇ ਵਿੱਚ ਗੱਡੀ ਘੁੰਮ ਰਹੀ ਸੀ ਔਰ ਉਸ ਤੋਂ ਬਾਅਦ ਇੱਥੇ ਆ ਕੇ ਚਿਕਨ ਵਗੈਰਾ ਇਹ ਗੱਡੀ ਦੇ ਵਿੱਚ ਮੰਗਾਇਆ ਜਾ ਰਿਹਾ ਸੀ। ਲਗਾਤਾਰ ਪੈਗ ਸ਼ੈਗ ਵੀ ਚੱਲ ਰਹੇ ਸੀਗੇ, ਜਿਸ ਤਰ੍ਹਾਂ ਅਸੀਂ ਦੇਖਿਆ ਮੀਡੀਆ ਨੇ ਦੂਰੋਂ, ਤੇ ਪੈਗ ਸ਼ੈਗ ਵੀ ਚੱਲ ਰਹੇ ਸੀਗੇ। ਤੇ ਹੁਣ ਦੇਖਦੇ ਹਾਂ, PCR ਮੌਕੇ ਤੇ ਪਹੁੰਚੀ ਹੋਈ ਹੈ। ਕੀ ਕੋਈ ਪ੍ਰਾਈਵੇਟ ਇਨਸਾਨ ਐਦਾਂ ਮੈਂਬਰ ਆਫ ਪਾਰਲੀਮੈਂਟ ਲਿਖ ਕੇ ਕਿਸੇ ਗੱਡੀ ਦੇ ਉੱਤੇ ਪਬਲਿਕ ਪਲੇਸ ਦੇ ਉੱਤੇ ਖੜ ਕੇ ਡਰਿੰਕ ਕਰ ਸਕਦਾ ਹੈ? ਇਹ ਦੇਖਿਆ ਜਾਏਗਾ।
ਅਰੇ ਕੋਈ ਨਹੀਂ, ਉਹਨਾਂ ਨੂੰ ਆਪਣੀ ਤਸੱਲੀ ਕਰ।
ਕੀ ਭਾਜੀ, ਇਹ ਮਤਲਬ ਕੋਈ legal adviser member of parliament ਦੀ ਗੱਡੀ ਲੈ ਕੇ ਘੁੰਮ ਸਕਦਾ ਹੈ?
ਵੀਰ ਜੀ, ਇਹ ਤੁਸੀਂ ਇਸ ਗੱਲ ਨੂੰ ਹੁਣ ਛੱਡੋ। ਸਿੱਖ ਭਰਾ ਹੈਗੇ ਆ ਕਿ ਲੈ ਕੇ ਘੁੰਮ ਸਕਦੇ ਨਹੀਂ ਸਕਦੇ, ਘੁੰਮਣ ਨੂੰ ਤਾਂ ਮੈਂ ਤੁਹਾਨੂੰ ਦਿਖਾਵਾਂ।
ਦੇਖੋ, ਮੈਂਬਰ ਆਫ ਪਾਰਲੀਮੈਂਟ ਵਿੱਚ ਹੁੰਦੇ ਤੇ ਪਬਲਿਕ, ਦੇਖੋ, ਐਦਾਂ ਭੈੜਾ ਲੱਗਦਾ ਪਬਲਿਕ ਪਲੇਸ ਦੇ ਉੱਤੇ ਖੜ ਕੇ।
ਮੈਂ ਤੁਹਾਨੂੰ, ਅੱਛਾ ਤੁਸੀਂ ਮੇਰੇ ਪਿਆਰਿਓ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮਿੰਟ ਸਮੈਲ ਕਰਕੇ ਦੇਖੋ, ਮੈਂ ਪੀਣਾ ਖਾਣਾ।
ਤੁਸੀਂ ਨਹੀਂ ਪੀਂਦੇ ਹੋਗੇ, ਹੋ ਸਕਦਾ ਤੁਹਾਡੇ ਸਾਥੀ, ਹੋ ਸਕਦਾ ਤੁਹਾਡੇ ਸਾਥੀ।
ਮੈਂ ਵੈਸੇ ਮੇਰੇ ਪਰਿਵਾਰ 'ਚ ਮੇਰੇ ਸਾਰੇ ਪੀਂਦੇ ਨੇ, ਮੇਰੇ ਪਰਿਵਾਰ ਪੀਂਦੇ ਨੇ, ਮੈਂ ਪਰਿਵਾਰ ਪੀਂਦਾ ਹੈ, ਮੇਰਾ ਪਰਿਵਾਰ ਪੀਂਦਾ ਹੈ, ਬਿਲਕੁਲ ਪੀਂਦਾ ਪਰਿਵਾਰ, ਮੇਰਾ ਪਰਿਵਾਰ ਪੀਂਦਾ ਹੈ।
ਦੇਖੋ, ਚਿਕਨ ਵਗੈਰਾ ਉਧਰੋਂ ਆ ਰਿਹਾ ਸੀ, ਉਹ ਬਾਕੀ ਪੀਂਦੇ ਹੋਣਗੇ ਨਾ, ਬਾਕੀਆਂ ਦੀ ਪੀਤੀ ਹੋਈ ਹੈ, ਜਿਹੜੇ ਬਾਕੀ ਬੈਠੇ ਉਹਨਾਂ ਦੀ ਪੀਤੀ ਹੋਈ ਹੈ ਨਾ।
ਮੈਂ ਵੀਰ ਜੀ, ਮੈਂ ਦਿਖਾਵਾਂ ਮੈਂ ਕੌਣ ਹਾਂ?
ਭਾਜੀ, ਮੈਂ ਤੁਹਾਨੂੰ ਇਹੀ ਬੇਨਤੀ,
ਮੈਂ ਉਸ ਚੀਜ਼ ਨੂੰ ਨਹੀਂ ਕਹਿ ਰਿਹਾ, ਫੈਮਿਲੀ
ਆਪਣਾ ਆਪਣੇ ਫੈਮਿਲੀ ਨਾਲ ਬੈਠੇ ਆਪਾਂ ਯਾਰ,
ਆਓ ਦੇਖੋ, ਦੇਖੋ, ਫੈਮਿਲੀ ਨਾਲ ਆਪਾਂ ਪਬਲਿਕ ਪਲੇਸ ਤੇ ਪੈਗ ਨਹੀਂ ਲਗਾ
ਨਾਲ ਆ ਯਾਰ। ਤੁਸੀਂ ਪਲੀਜ਼ ਸੁਣੋ, ਸੁਣੋ, ਮੈਂ ਵੀਰ
ਆਪਾਂ ਕਿਉਂ ਇਸ਼ੂ ਬਣਾਉਣਾ ਇਸ
ਸਕਦੇ।
ਜੀ, ਤੁਹਾਡਾ ਨਾਂ ਕੀ ਹੈ?
ਚੀਜ਼ ਦਾ? ਆਪਾਂ ਸਰਦਾਰ ਭਾਈ ਆ, ਆਪਾਂ ਕਿਉਂ ਇਸ਼ੂ ਬਣਾਉਣਾ?
ਪਿਆਰਿਓ, ਤੁਹਾਡਾ ਨਾਂ ਕੀ ਹੈ?
ਭਾਜੀ, ਪਬਲਿਕ ਪਲੇਸ ਤੇ ਆਪਾਂ ਪੈਗ ਨਹੀਂ ਲਗਾ ਸਕਦੇ, ਇੱਦਾਂ ਪਬਲਿਕ ਪਲੇਸ ਹੈ, ਪਬਲਿਕ ਪਲੇਸ ਦੇ ਉੱਤੇ ਪੈਗ ਨਹੀਂ ਲਗਾ ਸਕਦੇ।
ਮੀਡੀਆ ਬੰਦੀ ਯਾਰ, ਚਲੋ ਓ ਵੀਰ, ਮੇਰੀ ਗੱਲ ਸੁਣੋ, ਆਪਾਂ ਵੀਡੀਓ ਬਣਾਉਣੀ ਆ, ਚਲੋ ਮੇਰੇ ਨਾਲ, ਜਿੰਨੀ ਮਰਜ਼ੀ ਵੀਡੀਓ ਬਣਾ ਲਓ ਪਬਲਿਕ ਪਲੇਸ ਤੇ।
ਪਬਲਿਕ ਮੈਂਬਰ ਆਫ ਪਾਰਲੀਮੈਂਟ ਭਾਜੀ, ਭਾਜੀ ਮੈਂਬਰ ਆਫ ਪਾਰਲੀਮੈਂਟ ਪਬਲਿਕ ਪਲੇਸ ਦੇ ਉੱਤੇ ਇਹ ਭਾਜੀ, ਇਹ ਭਾਜੀ, ਇਹ ਅਲਾਉ
ਭਾਜੀ, ਮੈਂ ਆਪਣਾ ਆਪਣੀ ਫੈਮਿਲੀ ਦਾ ਪੈਗ ਲਾਉਂਦਾ, ਆਪਾਂ ਨੂੰ ਕੀ ਦਿੱਕਤ ਆ ਭਾਜੀ? ਦੱਸੋ ਯਾਰ। ਫਿਰ ਇਹ ਨਹੀਂ ਹੁੰਦਾ ਭਾਈ, ਇਹ ਇਸ਼ੂ ਇਹ ਇਸ਼ੂ ਜਿੰਨਾ ਮਰਜ਼ੀ ਵਧਾਈ ਚਲੋ ਸਰ, ਤੁਸੀਂ ਸਰਦਾਰ ਭਾਈ ਹੋ ਵੀ ਸਰਦਾਰ ਭਾਈ ਵੀ ਸਰਦਾਰ ਭਾਈ ਆ,
ਅਰੇ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ,
ਆਪਾਂ ਇਹ ਕਹਿ ਰਹੇ ਆ ਕਿ ਸਰਦਾਰਾਂ ਦੀ
ਇਹ ਇਸ਼ੂ ਹੈ, ਜਿੰਨਾ ਮਰਜ਼ੀ ਇਸ਼ੂ ਬਣਾ ਲਓ ਭਾਜੀ, ਠੀਕ ਹੈ ਨਾ
ਗੁਰੂ ਸਾਹਿਬ, ਕੋਈ ਨਹੀਂ, ਕੋਈ ਨਹੀਂ,
ਬਦਨਾਮੀ ਹੁੰਦੀ ਹੈ ਇਹਦੇ 'ਚ, ਸਰਦਾਰਾਂ ਦੀ ਵੀ
ਵੀਰੇ? ਹਾਂ, ਇਹ
ਕੋਈ ਨਹੀਂ।
ਬਦਨਾਮੀ ਹੁੰਦੀ ਹੈ ਇਹਦੇ 'ਚ।
ਜਿੰਨਾ ਮਰਜ਼ੀ ਇਸ਼ੂ ਬਣਾ ਲਓ, ਆਪਣੀ ਫੈਮਿਲੀ ਨਾਲ ਬੈਠੋ, ਜਿੱਦਾਂ ਮਰਜ਼ੀ ਪੈਗ ਲਾ
ਅਰੇ
ਭਾਜੀ
ਲਓ, ਜੋ ਮਰਜ਼ੀ ਕਰੋ।
ਮੇਰੀ ਗੱਲ ਸੁਣੋ, ਮੇਰੀ ਫੈਮਿਲੀ ਬੈਠੀ, ਪਲੀਜ਼ ਵੀਡੀਓ ਬੰਦ ਕਰ ਦਿਓ, ਮੇਰੀ ਵੀਡੀਓ ਬਣਾ ਲਓ।
ਪਬਲਿਕ ਨਹੀਂ ਭਾਜੀ, ਵੀਡੀਓ ਅਸੀਂ ਇੱਧਰੋਂ ਬਣਾ ਰਹੇ ਹਾਂ ਅਸੀਂ PCR ਦੀ, ਤੁਹਾਡੀ ਨਹੀਂ।
ਨਹੀਂ ਨਹੀਂ ਨਹੀਂ, ਪਲੀਜ਼ ਪਲੀਜ਼, ਮੈਂ ਰਿਕੁਐਸਟ ਕਰ ਰਿਹਾ ਹਾਂ।
ਤੁਸੀਂ ਭਾਜੀ ਸਾਈਡ ਤੇ, ਤੁਸੀਂ ਸਾਈਡ ਤੇ ਹੋ ਸਕਦੇ ਹੋ।
ਨਹੀਂ ਨਹੀਂ, ਤੁਸੀਂ ਫੈਮਿਲੀ ਦੀ ਬਣਾਈ ਹੈ।
ਪਬਲਿਕ ਪਲੇਸ ਦੇ ਉੱਤੇ ਫੈਮਿਲੀ ਦੇ ਨਾਲ ਵੀ ਪੈਗ ਲਗਾਉਣਾ ਮਨਾ ਹੈ। ਇਹ ਹਦਾਇਤਾਂ ਨੇ ਬਕਾਇਦਾ ਸਰਕਾਰ ਦੀਆਂ ਕਿ ਪਬਲਿਕ ਪਲੇਸ ਦੇ ਉੱਤੇ ਫੈਮਿਲੀ ਦੇ ਨਾਲ ਵੀ ਆਪਾਂ ਪੈਗ ਨਹੀਂ ਲਗਾ ਸਕਦੇ। ਫੈਮਿਲੀ ਹੈ ਤੇ ਆਪਾਂ ਬਕਾਇਦਾ ਬਾਰ ਬਣੇ ਹੁੰਦੇ ਆ ਜਿੱਥੇ ਅਲਾਉਡ ਹੁੰਦਾ, ਪੰਜਾਬ ਸਰਕਾਰ ਵੱਲੋਂ ਅਲਾਉਡ ਹੈ ਕਿ ਤੁਸੀਂ ਹਾਤੇ ਦੇ ਵਿੱਚ ਬਹਿ ਕੇ ਪੈਗ ਲਗਾ ਸਕਦੇ ਹੋ, ਹੋਟਲ ਦੇ ਵਿੱਚ ਬਹਿ ਕੇ ਪੈਗ ਲਗਾ ਸਕਦੇ ਹੋ। ਪਰ ਲੇਕਿਨ ਦੇਖੋ, ਆਲੇ ਦੁਆਲੇ ਦੇਖ ਸਕਦੇ ਹੋ, ਪਬਲਿਕ ਪਲੇਸ ਹੈ ਬਿਲਕੁਲ। ਪਬਲਿਕ ਪਲੇਸ ਦੇ ਉੱਤੇ ਤੁਸੀਂ ਬਹਿ ਕੇ ਅਗਰ ਪੈਗ ਲਗਾਓਗੇ ਤਾਂ ਸਵਾਲ ਤਾਂ ਖੜਾ ਹੁੰਦਾ ਹੀ ਹੈ।
ਅਗਰ ਪਬਲਿਕ ਪਲੇਸ ਦੇ ਉੱਤੇ ਬਹਿ ਕੇ ਆਪਾਂ ਭਾਜੀ ਪੈਗ ਲਗਾਵਾਂਗੇ ਤੇ ਬਦਨਾਮੀ ਸਰਦਾਰਾਂ ਦੀ ਹੁੰਦੀ ਹੈ। ਤੁਸੀਂ ਆਪਾਂ ਸਰਦਾਰਾਂ ਦੀ ਗੱਲ ਕਰਦੇ ਹਾਂ ਭਾਜੀ,
ਭਾਈ, ਸਰਦਾਰ ਅਗਲੇ ਆਪਣੀ ਫੈਮਿਲੀ ਨਾਲ ਬੈਠਾ ਹੋਇਆ, ਤੁਸੀਂ ਆਪਣੀ ਜਗ੍ਹਾ ਹੋ, ਤੁਸੀਂ ਫੈਮਿਲੀ ਨਾਲ ਬੈਠਾ ਅਗਲਾ ਚਿਕਨ ਖਾ ਰਿਹਾ, ਜੋ ਮਰਜ਼ੀ ਕਰੇ।
ਫੈਮਿਲੀ ਦੇ ਨਾਲ ਆਪਾਂ ਪਬਲਿਕ ਪਲੇਸ ਤੇ ਨਹੀਂ, ਮੈਂਬਰ ਆਫ ਪਾਰਲੀਮੈਂਟ ਨਹੀਂ ਭਾਜੀ ਆਪਾਂ ਲਿਖ ਸਕਦੇ।
ਫਿਰ ਭਾਈ ਅਗਲਾ ਚਿਕਨ ਖਾ ਰਿਹਾ, ਚਿਕਨ ਵੀ ਖਾ ਸਕਦਾ ਪਬਲਿਕ ਪਲੇਸ ਤੇ? ਮੈਂਬਰ ਆਫ ਪਾਰਲੀਮੈਂਟ ਚਿਕਨ ਨਹੀਂ ਖਾ ਸਕਦਾ ਪਬਲਿਕ ਪਲੇਸ ਤੇ?
ਮੈਂਬਰ ਆਫ ਪਾਰਲੀਮੈਂਟ ਖੁਦ ਹੋਵੇ, ਉਹ ਬਹਿ ਸਕਦਾ ਹੈ।
ਫਿਰ ਦੱਸੋ ਮੈਨੂੰ, ਪਹਿਲਾਂ ਇਹ ਗੱਲ ਦੱਸੋ। ਫਿਰ ਤੁਸੀਂ ਮੇਰੇ ਨਾਲ ਪਹਿਲਾਂ ਬਹਿਸ ਕਰੋ ਭਾਈ, ਪਹਿਲਾਂ
ਮੈਂਬਰ ਆਫ ਭਾਜੀ ਮੈਂਬਰ ਆਫ ਪਾਰਲੀਮੈਂਟ ਬਹਿ ਸਕਦਾ ਹੈ, ਪਰ ਕੋਈ ਆਮ ਬੰਦਾ ਮੈਂਬਰ ਆਫ ਪਾਰਲੀਮੈਂਟ ਲਿਖ ਕੇ ਨਹੀਂ ਬਹਿ ਸਕਦਾ। ਮੈਂਬਰ ਆਫ ਪਾਰਲੀਮੈਂਟ ਹੋਵੇ, ਅਸੀਂ ਵੀ ਨਹੀਂ ਉਹਨਾਂ ਨੂੰ ਉਹ ਕਰਾਂਗੇ, ਪਰ ਜੇ ਮੈਂਬਰ ਆਫ ਪਾਰਲੀਮੈਂਟ ਹੁੰਦੇ, ਗੁਰਜੀਤ ਸਿੰਘ ਔਜਲਾ ਹੁੰਦੇ, ਤੇ ਅਸੀਂ ਵੀ ਨਹੀਂ ਬੋਲਦੇ ਸੀਗੇ।
ਪਲੀਜ਼ ਹੁਣ ਰੋਕ ਦਿਓ ਪਲੀਜ਼। ਮੈਂ ਫੈਮਿਲੀ ਹੈ, ਪਲੀਜ਼ ਕੈਮਰਾ ਇੱਥੇ ਮੋੜ ਲਓ।
ਲਓ ਭਾਜੀ, ਕੈਮਰਾ ਇੱਧਰ ਮੋੜਤਾ, ਤੁਹਾਡੀ ਫੈਮਿਲੀ ਹੈ ਤੇ ਗੁਰਜੀਤ ਸਿੰਘ ਔਜਲਾ ਦੇ ਤੁਸੀਂ ਮੀਡੀਆ ਐਡਵਾਈਜ਼ਰ ਹੋ, ਮੀਡੀਆ ਲੀਗਲ ਐਡਵਾਈਜ਼ਰ ਹੋ।
ਮੀਡੀਆ ਨਹੀਂ, ਮੈਂ ਲੀਗਲ ਫਸਟ ਐਡਵਾਈਸ, ਮੈਂ ਜਸਪ੍ਰੀਤ ਸਿੰਘ ਜੀ।
ਤੁਹਾਡਾ ਸ਼ੁਭ ਨਾਮ ਕੀ ਦੱਸਿਆ ਭਾਜੀ? ਜਸਪ੍ਰੀਤ ਸਿੰਘ ਜੀ। ਦੇਖੋ ਭਾਜੀ, ਵੈਸੇ ਆਪਾਂ ਨਾਰਮਲ ਗੱਲ ਕਰ ਰਹੇ ਹਾਂ।
ਆਪਾਂ ਨਾਰਮਲ ਹੁਣ ਕਰ ਬਣਾ ਲਈ ਨਾ, ਇਸ ਤੋਂ ਜ਼ਿਆਦਾ ਕੁਝ ਨਹੀਂ ਬਣਨਾ।
ਹਾਂ ਹਾਂ ਹਾਂ, ਇਹ ਆਪਾਂ ਇਹ ਕਹਿ ਰਹੇ ਹਾਂ।
ਪਲੀਜ਼ ਆਪਾਂ ਰੋਕ ਦਈਏ ਇਹਨੂੰ, ਰੋਕ ਦਈਏ।
ਹਾਂ, ਰੋਕਦੇ ਹਾਂ, ਰੋਕ ਦਿੰਦੇ ਭਾਜੀ।
ਮੈਂ ਰਿਕੁਐਸਟ ਕਰ ਰਿਹਾ ਪਿਆਰੇ, ਮੈਂ ਬੇਨਤੀ ਕਰ ਰਿਹਾ।
ਪਤਾ ਕੀ, ਹਾਂ, ਰਿਕੁਐਸਟ ਹੀ ਹੈ, ਰੋਕਤੀ ਹੈ। ਦੇਖੋ, ਬਿਲਕੁਲ ਆਪਾਂ ਥੱਲੇ ਕਰਤੀ ਹੈ।
ਨਹੀਂ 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 ਨਹੀਂ, ਪਲੀਜ਼, ਮੈਂ ਬੇਨਤੀ ਕਰ ਰਿਹਾ।
ਆਪਾਂ ਇਹ ਦੇਖੋ, ਆ ਕੈਮਰੇ ਦਾ ਮੂੰਹ ਆਪਾਂ ਥੱਲੇ ਕਰਤਾ ਹੈ, ਕੈਮਰੇ ਦਾ ਮੂੰਹ ਆਪਾਂ ਥੱਲੇ ਕਰਤਾ ਹੈ।
ਹਾਂਜੀ, ਮੈਂ ਬੇਨਤੀ ਕਰ ਰਿਹਾ, ਹੁਣ ਜੋ ਤੁਸੀਂ ਬਣਾਉਣਾ ਸੀ ਉਹ ਬਣਾ ਲਿਆ।
ਭਾਜੀ, ਆਪਾਂ ਕੈਮਰੇ ਦਾ ਮੂੰਹ ਥੱਲੇ ਕਰਤਾ। ਦੇਖੋ
ਮੈਂ ਤੁਹਾਨੂੰ ਬੇਨਤੀ ਕਰ ਸਕਦਾ,
ਭਾਜੀ, ਸਾਡੀ ਵੀ ਬੇਨਤੀ ਹੈ ਤੁਹਾਨੂੰ, ਅਸੀਂ ਕੈਮਰੇ ਦਾ ਮੂੰਹ ਥੱਲੇ ਕਰਤਾ ਹੈ।
ਮੈਂ ਆਪ ਜੀ ਨੂੰ ਬੇਨਤੀ ਕਰ ਸਕਦਾ, ਲਾਸਟ ਟਾਈਮ ਮੈਂ ਫਿਰ ਬਹਿਸ ਕਰਕੇ ਕੋਈ ਫਾਇਦਾ ਨਹੀਂ।
ਦੇਖ, ਨਹੀਂ ਭਾਜੀ, ਅਸੀਂ ਵੀ ਬਹਿਸ ਨਹੀਂ ਕਰਨਾ ਚਾਹੁੰਦੇ।
ਸ਼ੁਭ ਨਾਂ ਕੀ ਆਪ ਜੀ ਦਾ?
ਮੇਰਾ ਨਾਮ ਜਗਤਾਰ ਸਿੰਘ ਹੈ।
ਜਗਤਾਰ ਸਿੰਘ ਜੀ, ਮੈਂ 1% ਕਹਿ ਰਿਹਾ, ਕੋਈ ਵੀ ਫਾਇਦਾ ਨਹੀਂ ਹੋਣਾ।
ਹਾਂਜੀ,
ਮੈਂ ਰਿਕੁਐਸਟ ਮੰਨ ਲਓ ਮੇਰੀ ਜੀ।
ਮੰਨ ਕੇ ਰਿਕੁਐਸਟ ਅਸੀਂ ਤੁਹਾਡਾ, ਮੈਂ ਕੈਮਰੇ ਦਾ ਮੂੰਹ ਨੀਚੇ ਕਰਤਾ।
ਮੈਂ ਬੇਨਤੀ ਪ੍ਰਵਾਨ ਕਰੋ, ਇਹਨੂੰ ਕੈਮਰੇ ਨੂੰ ਬੰਦ ਕਰ ਦਿਓ, ਕੋਈ ਫਾਇਦਾ ਨਹੀਂ।
ਬੰਦ ਹੀ ਹੈ ਭਾਜੀ, ਬੰਦ ਹੈ, ਇਹ ਬੰਦ ਹੈ ਭਾਜੀ ਇਹ।
ਪਲੀਜ਼
ਤੁਹਾਡੇ ਵੱਲ ਕੋਈ ਮੂੰਹ ਨਹੀਂ ਹੋਏਗਾ ਭਾਜੀ।
ਮੈਂ ਰਿਕੁਐਸਟ ਕਰ ਰਿਹਾ, ਹੱਥ ਜੋੜ ਬੇਨਤੀ,
ਰਿਕੁਐਸਟ ਮੰਨ ਲਈ ਤੁਹਾਡੀ। ਆਹ ਦੇਖੋ ਭਾਜੀ, ਤੁਹਾਡੀ ਰਿਕੁਐਸਟ ਮੰਨ ਲਈ ਆਪਾਂ।
ਬੰਦ ਕਰ ਦਿਓ, ਕੋਈ ਫਾਇਦਾ ਨਹੀਂ ਹੈ ਰਿਕੁਐਸਟ।
ਭਾਜੀ, ਅਸੀਂ ਕੋਈ ਗਲਤ ਉਹ ਨਹੀਂ ਕਰ ਰਹੇ। ਜੇ ਤੁਸੀਂ ਐਦਾਂ ਉਹ ਕਰੋਗੇ ਜ਼ਬਰਦਸਤੀ, ਫਿਰ ਅਸੀਂ ਐਦਾਂ ਨਹੀਂ ਬੰਦ ਕਰਾਂਗੇ, ਕਿਉਂਕਿ ਪਬਲਿਕ ਪਲੇਸ ਦੇ ਉੱਤੇ ਮੀਡੀਆ ਅਦਾਰਾ ਵੀਡੀਓ ਬਣਾ ਸਕਦਾ ਹੈ। ਅਸੀਂ ਐਦਾਂ ਨਹੀਂ ਬੰਦ ਕਰਾਂਗੇ। ਪਬਲਿਕ ਪਲੇਸ ਦੇ ਉੱਤੇ ਮੈਂਬਰ ਆਫ ਪਾਰਲੀਮੈਂਟ ਦੀ ਗੱਡੀ ਦੇ ਵਿੱਚ ਜਾਂ ਮੈਂਬਰ ਆਫ ਪਾਰਲੀਮੈਂਟ ਪੈਗ ਨਹੀਂ ਲਗਾ ਸਕਦਾ, ਭਾਵੇਂ ਉਹ ਕੋਈ ਵੀ ਹੈ। ਦੇਸ਼ ਦੇ ਪਹਿਲੇ ਨਾਗਰਿਕ ਰਾਸ਼ਟਰਪਤੀ ਹੁੰਦੇ ਹੈ, ਔਰ ਜੇ ਮੈਂਬਰ ਆਫ ਪਾਰਲੀਮੈਂਟ ਐਦਾਂ ਪਬਲਿਕ ਪਲੇਸ ਤੇ ਪੈਗ ਲਗਾਉਣਗੇ ਤਾਂ ਫਿਰ ਬਾਕੀਆਂ ਨੂੰ ਕਿੱਦਾਂ ਰੋਕਾਂਗੇ? ਇੱਕ ਪਬਲਿਕ ਪਲੇਸ ਹੈ ਇਹ। ਪਬਲਿਕ ਪਲੇਸ ਦੇ ਉੱਤੇ ਅਗਰ ਮੈਂਬਰ ਆਫ ਪਾਰਲੀਮੈਂਟ ਪੈਗ ਲਗਾਉਣਗੇ ਭਾਜੀ, ਤਾਂ ਆਮ ਲੋਕਾਂ ਨੂੰ ਆਪਾਂ ਕਿਵੇਂ ਰੋਕਾਂਗੇ?
ਪਰ ਕਿਹੜੀ ਮੀਡੀਆ ਤੋਂ ਭਾਈ? ਕਿਹੜੀ ਮੀਡੀਆ ਆਪਣੀ?
ਭਾਜੀ, ਤੁਸੀਂ ਵੀ ਵੀਡੀਓ ਬਣਾ ਸਕਦੇ ਹੋ।
ਮੀਡੀਆ ਨਾ ਦੱਸੋ ਕਿਹੜੀ ਮੀਡੀਆ ਕਹਿੰਦਾ, ਮੀਡੀਆ ਨਾ ਦੱਸੋ ਕੀ ਹੈ।
ਨਿਰਪੱਖ ਪੋਸਟ ਚੈਨਲ ਆਪਣਾ, ਨਿਰਪੱਖ ਪੋਸਟ ਚੈਨਲ ਤੋਂ ਅਸੀਂ ਵੀਡੀਓ ਬਣਾ ਰਹੇ ਹਾਂ।
ਆਪਣਾ ਆਇਡੈਂਟੀ ਕਾਰਡ ਦਿਖਾਓ ਮੈਨੂੰ ਪਹਿਲਾਂ। ਤੇ ਆਇਡੈਂਟੀ ਕਾਰਡ ਦਿਖਾਓ,
ਸਭ ਕੁਝ ਮਿਲ ਜਾਏਗਾ ਭਾਜੀ। ਇੱਕ ਵਾਰ ਵੀਡੀਓ ਅਸੀਂ ਉਹ ਕਰ ਰਹੇ ਹਾਂ, ਅਸੀਂ ਆਪਣਾ ਕੰਮ ਕੰਪਲੀਟ ਕਰ ਲਈਏ, ਤੁਹਾਨੂੰ ਦੱਸਤਾ ਹੈ।
ਆਇਡੈਂਟੀ ਕਾਰਡ ਦਿਖਾ ਦਿਓ ਆਪਣਾ। ਹੁਣ ਕੰਪਲੀਟ ਹੋ ਗਈ ਹੈ ਤੁਹਾਡਾ ਕੰਮ, ਹੁਣ ਤੁਸੀਂ ਕੰਪਲੀਟ ਕਰਨਾ।
ਅਜੇ ਨਹੀਂ, ਅਜੇ ਨਹੀਂ ਭਾਜੀ, ਅਜੇ ਕੰਪਲੀਟ।
ਭਾਈ ਰੋਟੀ ਛੁਡਾ ਤੁਸੀਂ ਕੰਪਲੀਟ ਕੀ ਕਰਨਾ ਆਪਦਾ?
ਅਸੀਂ ਕਿਸੇ ਦੀ ਰੋਟੀ ਨਹੀਂ ਛਡਵਾ ਰਹੇ। ਅਸੀਂ ਸਿਰਫ ਇੱਕ ਮੈਂਬਰ ਆਫ ਪਾਰਲੀਮੈਂਟ ਜਿਹੜੇ ਗੁਰਜੀਤ ਸਿੰਘ ਔਜਲਾ ਦੀ ਗੱਡੀ ਦੱਸੀ ਜਾ ਰਹੀ ਹੈ, ਅਸੀਂ ਸਿਰਫ ਇਹ ਸ਼ੋਅ ਕਰ ਰਹੇ ਹਾਂ ਕਿ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਜਿਹੜੀ ਗੱਡੀ ਹੈ, ਬਕਾਇਦਾ ਅੱਗੇ ਲਿਖਿਆ ਹੋਇਆ ਮੈਂਬਰ ਆਫ ਪਾਰਲੀਮੈਂਟ।
ਕੀ ਇੱਕ ਮੈਂਬਰ ਆਫ ਪਾਰਲੀਮੈਂਟ ਐਦਾਂ ਸ਼ਰੇਆਮ ਪਬਲਿਕ ਪਲੇਸ ਦੇ ਉੱਤੇ ਗੱਡੀ ਖੜੀ ਕਰਕੇ ਪੈਗ ਲਗਾ ਸਕਦਾ ਹੈ? ਪਰ ਅਸੀਂ ਦੱਸ ਰਹੇ ਹਾਂ ਕਿ ਮੈਂਬਰ ਆਫ ਪਾਰਲੀਮੈਂਟ ਦੀ ਇਹ ਗੱਡੀ ਹੈ ਜਾਂ ਨਹੀਂ, ਅਜੇ ਤੱਕ ਕਲੀਅਰ ਨਹੀਂ ਹੋ ਸਕਿਆ। ਅਸੀਂ ਇਹ ਆਪਣੇ ਦਰਸ਼ਕਾਂ ਨੂੰ ਦੁਬਾਰਾ ਦੱਸ ਦਈਏ ਕਿ member of parliament Gurjeet Singh Aujla ਦਾ ਨਾਮ ਲਿਆ ਜਾ ਰਿਹਾ ਹੈ। ਜਿਹੜੇ ਵਿੱਚ ਸੱਜਣ ਬੈਠੇ ਆ, ਉਹ ਇਹ ਵੀ ਕਹਿ ਰਹੇ ਆ ਕਿ ਮੈਂ ਪੈਗ ਨਹੀਂ ਲਗਾਉਂਦਾ, ਸਾਡੀ ਬਾਕੀ ਫੈਮਿਲੀ ਜਿਹੜੀ ਪੈਗ ਲਗਾ ਰਹੀ ਹੈ ਵਿੱਚ ਬੈਠੀ। ਕੀ ਪਬਲਿਕ ਪਲੇਸ ਤੇ ਆਪਾਂ ਇੱਦਾਂ ਪੈਗ ਲਗਾ ਸਕਦੇ ਹਾਂ? ਕਿ ਜਿਹੜੀ PCR ਪਹੁੰਚੀ ਹੋਈ ਆ, ਉਹ ਇਹਨਾਂ ਦਾ ਮੁਲਾਹਜ਼ਾ ਕਰਾਏਗੀ ਕਿ ਇੱਕ ਪਬਲਿਕ ਪਲੇਸ ਦੇ ਉੱਤੇ ਬੈਠ ਕੇ ਇੱਦਾਂ ਪੈਗ ਲਗਾਉਣਾ ਚਾਹੀਦਾ ਜਾਂ ਨਹੀਂ ਚਾਹੀਦਾ? ਦੇਖੋ, ਮੀਡੀਆ ਨੂੰ ਦਬਾਇਆ ਜਾਂਦਾ ਹੈ। ਜਦੋਂ ਮੀਡੀਆ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦਾ ਤਾਂ ਫਿਰ ਦਬਾਇਆ ਜਾਂਦਾ ਹੈ। ਅਸੀਂ ਕਹਿੰਦੇ ਹਾਂ ਕਿ ਮੀਡੀਆ ਨੂੰ ਦਬਾਉਣ ਦੀ ਬਜਾਏ ਸਾਥ ਦੇਣਾ ਚਾਹੀਦਾ ਹੈ। ਇੱਕ ਮੈਂਬਰ ਆਫ ਪਾਰਲੀਮੈਂਟ ਹੈ, ਉਹਦੀ ਗੱਡੀ ਪਤਾ ਨਹੀਂ ਹੈ ਜਾਂ ਨਹੀਂ ਹੈ। ਐਵੇਂ ਤਾਂ ਹਰ ਕੋਈ ਲਿਖ ਲੇਗਾ ਮੈਂਬਰ ਆਫ ਪਾਰਲੀਮੈਂਟ ਗੱਡੀ ਦੇ ਉੱਤੇ, ਮੈਂਬਰ ਆਫ ਪਾਰਲੀਮੈਂਟ ਹਰ ਕੋਈ ਲਿਖ ਲੇਗਾ। ਦੇਖੋ, ਇਹ ਪਬਲਿਕ ਪਲੇਸ ਹੈ, ਅਸੀਂ ਬਿਲਕੁਲ ਪਬਲਿਕ ਪਲੇਸ ਤੇ ਖੜੇ ਹਾਂ। ਐਵੇਂ ਕੋਈ ਆਪਣੀ ਗੱਡੀ ਦੇ ਉੱਤੇ ਮੋਟੇ-ਮੋਟੇ ਅੱਖਰਾਂ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਲਿਖ ਕੇ ਅਗਰ ਪਬਲਿਕ ਪਲੇਸ ਦੇ ਉੱਤੇ ਖੜ ਕੇ ਪੈਗ ਲਗਾਏਗਾ ਤਾਂ ਕੀ ਇਹ ਸ਼ੋਭਾ ਦੇਗਾ? ਸਾਹਮਣੇ ਤੁਸੀਂ ਦੇਖ ਸਕਦੇ ਹੋ ਗੱਡੀ ਖੜੀ ਹੈ, ਮੋਟੇ-ਮੋਟੇ ਅੱਖਰਾਂ ਦੇ ਵਿੱਚ, ਰੈੱਡ ਅੱਖਰਾਂ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਲਿਖਿਆ ਹੋਇਆ ਹੈ। ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਗੁਰਜੀਤ ਸਿੰਘ ਔਜਲਾ ਨੇ, ਜਿਹੜੇ ਅੰਮ੍ਰਿਤਸਰ ਤੋਂ MP ਨੇ, ਉਹਨਾਂ ਦੀ ਗੱਡੀ ਹੈ। ਸੋ ਬੇਨਤੀ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਕਿਸੇ ਵੀ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਅਧਿਕਾਰ ਨਹੀਂ ਕਿ ਉਹ ਪਬਲਿਕ ਪਲੇਸ ਦੇ ਉੱਤੇ ਗੱਡੀ ਖੜੀ ਕਰਕੇ ਪੈਗ ਲਗਾ ਸਕੇ। ਸੋ ਅਸੀਂ ਬਾਰ-ਬਾਰ ਸਾਰੇ ਦਰਸ਼ਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਗੱਡੀ ਕਿਸੇ ਦੀ ਵੀ ਹੋ ਸਕਦੀ ਹੈ, ਕਿਸੇ ਵੀ ਪਾਰਟੀ ਨਾਲ ਉਹ ਸੰਬੰਧਿਤ ਹੋ ਸਕਦਾ ਹੈ, ਪਰ ਅਸੀਂ ਸਿਰਫ ਇਸ ਗੱਲ ਦੀ ਤੁਹਾਡੇ ਤੱਕ ਜਿਹੜੀ ਵੀਡੀਓ ਪਹੁੰਚਾ ਰਹੇ ਸੀ ਕਿ ਗੱਡੀ ਦੇ ਉੱਤੇ ਮੋਟੇ ਅੱਖਰਾਂ ਦੇ ਉੱਤੇ ਲਿਖਿਆ ਹੋਇਆ ਹੈ ਮੈਂਬਰ ਆਫ ਪਾਰਲੀਮੈਂਟ ਔਰ ਗੱਡੀ ਹਰਿਆਣਾ ਨੰਬਰ ਹੈ। ਦੱਸਣ ਮੁਤਾਬਕ ਜਿੱਦਾਂ ਗੱਡੀ ਦੇ ਵਿੱਚ ਸਵਾਰ ਸੀਗੇ ਵੀਰ ਜੀ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਉਹ ਲੀਗਲ ਐਡਵਾਈਜ਼ਰ ਹੈ। ਸੋ ਉਹਨਾਂ ਨਾਲ ਉਹ ਲੀਗਲ ਐਡਵਾਈਜ਼ਰ ਦਾ ਕੰਮ ਕਰਦੇ ਆ, ਉਹਨਾਂ ਦੀ ਫੈਮਿਲੀ ਹੈ ਔਰ ਫੈਮਿਲੀ ਦੇ ਨਾਲ ਉਹ ਆਏ ਹੋਏ ਆ। ਉਹ ਖੁਦ ਪੈਗ ਨਹੀਂ ਲਗਾਉਂਦੇ, ਪਰ ਬਾਕੀ ਜਿਹੜੇ ਪਰਿਵਾਰਕ ਮੈਂਬਰ ਹੈ ਉਹ ਕਹਿੰਦੇ ਆ ਵੀ ਉਹ ਡਰਿੰਕ ਕਰ ਰਹੇ ਆ। ਸੋ ਫੈਮਿਲੀ ਨਾਲ ਇੰਜੋਏ ਕਰ ਸਕਦੇ ਆਪਾਂ ਹੋਟਲ ਦੇ ਵਿੱਚ, ਬਾਰ ਦੇ ਵਿੱਚ, ਪਰ ਪਬਲਿਕ ਪਲੇਸ ਦੇ ਉੱਤੇ ਇਸ ਤਰ੍ਹਾਂ ਪੈਗ ਲਗਾਉਣਾ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਫੈਸਲਾ ਤੁਹਾਡੇ ਦਰਸ਼ਕਾਂ ਦੇ ਹੱਥ ਹੈ। ਔਰ ਪਰ ਇੱਕ ਗੱਲ ਆਪਾਂ ਕੋਸ਼ਿਸ਼ ਕਰਾਂਗੇ, ਜਸਵਿੰਦਰ ਸਿੰਘ ਜੀ ਸਾਡੇ ਨਾਲ PCR ਤੋਂ ਮੌਜੂਦ ਨੇ। ਜਸਵਿੰਦਰ ਸਿੰਘ ਜੀ, ਤੁਸੀਂ ਕੀ ਦੇਖਿਆ ਹੁਣ ਇੱਥੇ?
ਸਰ, ਆਪਾਂ ਵੈਰੀਫਾਈ ਕਰ ਰਹੇ ਹਾਂ ਕੀ ਦਾ ਸਾਰਾ ਇਹਨਾਂ ਦਾ।
ਜਿਹੜਾ ਗੱਡੀ ਦੇ ਉੱਤੇ ਕੀ ਲਿਖਿਆ ਹੋਇਆ ਜੀ?
ਪਾਰਲੀਮੈਂਟ ਲਿਖਿਆ ਸਰ, ਬਾਕੀ ਇਹਦੇ ਦੇ ਪਾਰਲੀਮੈਂਟ ਜੀ।
ਮੈਂਬਰ ਆਫ ਮੈਂਬਰ ਆਫ ਪਾਰਲੀਮੈਂਟ ਗੱਡੀ ਦੇ ਉੱਤੇ ਲਿਖਿਆ ਹੋਇਆ ਹੈ।
I am giving all the identify to him.
Sir, ਕੀ ਮਤਲਬ ਪ੍ਰਾਈਵੇਟ ਗੱਡੀ ਦੇ ਉੱਤੇ ਆਪਾਂ ਮੈਂਬਰ ਆਫ ਪਾਰਲੀਮੈਂਟ ਲਿਖ ਸਕਦੇ ਹਾਂ?
ਵੈਰੀਫਾਈ ਕਰ ਰਹੇ ਹਾਂ ਕਿਸ ਕੀ ਗੱਡੀ ਹੈ, ਕਿੱਦਾਂ ਲਿਖਿਆ ਹੋਇਆ, ਸਰਕਾਰੀ ਹੈ, ਕੀ ਹੈ।
ਅੱਛਾ ਜੀ, ਉਹ ਗੱਡੀ ਦਾ ਨੰਬਰ ਤੁਸੀਂ ਦੇਖਿਆ ਜੀ?
ਹਰਿਆਣਾ ਨੰਬਰ ਦੀ ਗੱਡੀ।
ਹਰਿਆਣਾ ਨੰਬਰ ਗੱਡੀ ਹੈ।
ਹਾਂਜੀ।
ਕਹਿੰਦਾ ਅਭੀ ਲਈ ਹੈ, ਥੋੜਾ ਮਹੀਨਾ ਕੁ 10 ਕੁ ਦਿਨ ਹੋਇਆ।
ਅੱਛਾ ਜੀ।
ਟ੍ਰਾਂਸਫਰ ਕਰਾਣੀ ਹੈ।
ਇਹ ਜਿਵੇਂ ਭਾਜੀ ਦੱਸ ਰਿਹਾ ਹੈ, ਜਿਵੇਂ ਭਾਜੀ ਤੁਹਾਨੂੰ ਦੱਸ ਰਿਹਾ ਹੈ ਕਿ ਕਿਹਨਾਂ ਦੀ ਗੱਡੀ ਹੈ ਇਹ?
ਸੇਲ ਲੈਟਰ ਸਭ ਕੁਝ ਹੈਗਾ, ਸੇਲ ਲੈਟਰ ਸਭ ਕੁਝ। ਗੁਰਜੀਤ ਸਿੰਘ ਔਜਲਾ ਜੀ ਦੀ ਗੱਡੀ ਹੈ,
ਔਜਲਾ ਸਾਹਿਬ ਦੀ, ਔਜਲਾ ਸਾਹਿਬ
ਹੈ ਜੀ,
ਉਹਨਾਂ ਦਾ ਮੈਂ ਲੀਗਲ ਐਡਵਾਈਜ਼ਰ ਹਾਂ।
ਦੀ ਹੈ ਜੀ, ਲੀਗਲ।
ਹਾਂ, ਲੀਗਲ ਐਡਵਾਈਜ਼ਰ ਹਾਂ ਮੈਂ।
ਹਾਂਜੀ, verify ਕਰ ਰਹੇ sir.
I am giving all the identify.
Gurjeet Singh
Aujla
Aujla Sahib.
Gurjeet Singh Aujla, ਜਿਹੜੇ ਮੈਂਬਰ ਆਫ parliament ਹੈ,
Congress ਦੇ।
ਹਾਂਜੀ ਸਰ।
ਕਾਂਗਰਸ ਦੇ ਮੈਂਬਰ ਆਫ ਪਾਰਲੀਮੈਂਟ ਹੈ, ਉਹਨਾਂ ਦੀ ਇਹ ਗੱਡੀ ਹੈ। ਪੁਲਿਸ ਦੇ ਜੋ ਮੁਲਾਜ਼ਮ PCR ਦੇ ASI Jaswinder Singh ji ਮੌਕੇ ਤੇ ਪਹੁੰਚੇ ਆ।
ਹਾਂਜੀ ਹਾਂਜੀ।
ਉਹਨਾਂ ਦੇ ਦੱਸਣ ਮੁਤਾਬਕ ਇਹ ਵੈਰੀਫਾਈ ਕਰ ਰਹੇ ਆ ਔਰ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਦੁਬਾਰਾ ਸਾਂਝਾ ਕਰਾਂਗੇ। ਸੋ ਉਦੋਂ ਤੱਕ ਦੇ ਲਈ ਦਿਓ ਇਜਾਜ਼ਤ, ਦੇਖਦੇ ਰਹੋ ਨਿਰਪੱਖ ਪੋਸਟ। ਧੰਨਵਾਦ।